ਸਵਾਗਤ ਹੈ ਦੋਸਤੋ ਤੁਹਾਡਾ Khehra dairy farm Tarn Taran ਦੇ ਵਿੱਚ। ਦੋਸਤੋ, ਅੱਜ ਆਪਾਂ ਜਿਹੜੀ ਵੀਡੀਓ ਬਣਾ ਰਹੇ ਹਾਂ, ਪਿੰਡ ਨੱਥੂ ਚੱਕ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ, ਰੇਸ਼ਮ ਵੀਰ ਦੇ ਫਾਰਮ ਤੋਂ ਅੱਜ ਦੀ ਦੋਸਤੋ ਆਪਾਂ ਵੀਡੀਓ ਜਿਹੜੀ ਅਪਲੋਡ ਕਰ ਰਹੇ ਹਾਂ। ਤੇ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਇਹ ਦੋ ਮੱਝਾਂ ਦਿਖਾਉਣੀਆਂ ਵਾ। ਮੱਝਾਂ ਵੀ ਦੋਸਤੋ ਦੋਵੇਂ ਚੰਗੇ ਕੱਦ ਕਾਠ ਦੀਆਂ, ਹਾਥੀ ਵਰਗਾ ਸਰੀਰ ਦੋਵਾਂ ਮੱਝਾਂ ਦਾ। ਡਿਟੇਲ ਆਪਾਂ ਸਾਰੀ ਵੀਰ ਤੋਂ ਪੁੱਛਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਹੈ, ਜਿਹੜੇ ਵੀਰ ਇਸ ਚੈਨਲ ਤੇ ਨਵੇਂ ਆਏ ਆ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਘੰਟੀ ਦੇ ਬਟਨ ਨੂੰ ਦਬਾ ਦਿਓ ਤਾਂ ਕਿ ਸਾਡੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਜਿਹੜੀ ਤੁਹਾਡੇ ਤੱਕ ਪਹੁੰਚਦੀ ਰਹੇ। ਸੋ ਦੋਸਤੋ, ਇੱਥੇ ਆਓ, ਇੱਥੇ ਆ ਕੇ ਆਪਣੀ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਵੀਡੀਓ ਨੂੰ ਦੋਸਤੋ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਆ ਕਰੋ, ਕਿਸੇ ਹੋਰ ਵੀ ਵੀਰ ਭਰਾ ਦਾ ਫਾਇਦਾ ਹੋ ਸਕਦਾ। ਸੋ ਦੋਸਤੋ, ਮੇਰਾ ਕੰਮ ਹੈ ਸਿਰਫ ਵੀਡੀਓ ਬਣਾ ਕੇ ਚੈਨਲ ਤੇ ਪਾਉਣੀ। ਨਿਰਖ ਪਰਖ ਜਿਹੜੀ ਕਰਨੀ ਹੁੰਦੀ ਪਸ਼ੂ ਦੀ, ਤੁਸੀਂ ਆਪ ਆ ਕੇ ਕਰਨੀ ਹੁੰਦੀ, ਕਿਉਂਕਿ ਤੁਸੀਂ ਪੈਸੇ ਲਾਉਣੇ ਹੁੰਦੇ ਆ। ਕਰਦੇ ਆ ਵੀਰ ਨਾਲ ਗੱਲਬਾਤ, ਪੁੱਛਦੇ ਆ ਸਾਰੀ ਡਿਟੇਲ ਇਹਨਾਂ ਦੋਵਾਂ ਮੱਝਾਂ ਦੀ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜਨਾਬ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ ਜੀ।
ਆਪਣਾ ਵੀਰ ਜੀ ਐਡਰੈਸ ਬੋਲ ਦਿਓ।
ਪਿੰਡ ਨੱਥੂ ਚੱਕ।
ਹਾਂਜੀ।
ਤਹਿਸੀਲ ਪੱਟੀ।
ਹਾਂਜੀ।
ਜ਼ਿਲ੍ਹਾ ਤਰਨਤਾਰਨ।
ਫੋਨ ਨੰਬਰ ਤੇ ਨਾਮ ਦੱਸ ਦਿਓ ਆਪਣਾ।
9872818216, ਰੇਸ਼ਮ ਸਿੰਘ ਜੀ।
ਵਪਾਰ ਦਾ ਕੰਮ ਕਰਦੇ?
ਹਾਂਜੀ।
ਅੱਛਾ, ਅੱਜ ਇਹ ਦੋ ਮੱਝਾਂ ਹੀ ਆ?
ਹਾਂਜੀ, ਦੋ ਮੱਝਾਂ ਜੀ।
ਦੋਵੇਂ ਗੱਭਣਾਂ?
ਹਾਂਜੀ, ਦੋਵੇਂ ਗੱਭਣਾਂ।
ਡਿਟੇਲ ਪਹਿਲਾਂ ਦਈਏ ਇਸ ਮੱਝ ਦੀ, ਇਹਦਾ ਕੀ ਰਿਕਾਰਡ ਹੈ ਪਿਛਲੇ ਸੂਏ ਦਾ?
ਪਿਛਲੇ ਸੂਏ ਦਾ 14-15 ਕਿਲੋ ਦੁੱਧ ਆਂਦੀ ਹਾਂਜੀ।
ਅੱਛਾ ਜੀ, ਕਿੰਨਵੇਂ ਸੂਏ ਸੂਣੀ ਹੈ?
ਦੂਸਰੇ।
ਦੂਸਰੇ।
ਹਾਂਜੀ।
ਕਿੰਨਾ ਕੁ ਟਾਈਮ ਰਹਿ ਗਿਆ?
2, 10, 5 ਦਿਨ ਲੈ ਜੇ।
ਅੱਛਾ, ਲੈ ਜੂਗੀ ਜੀ, ਹਫ਼ਤਾ 10 ਦਿਨ ਲੈ ਜੂਗੀ।
ਹਾਂਜੀ।
ਖੋਲੋ ਇਹਨੂੰ। ਦੋਸਤੋ, ਦੂਜੇ ਸੂਏ ਸੂਣੀ ਹੈ। ਟਾਈਮ ਅਜੇ ਵੀਰ ਕਹਿੰਦਾ ਹਫ਼ਤਾ 10 ਦਿਨ ਖੜਦੀ ਹੈ। ਪਹਿਲੇ ਸੂਏ ਦੁੱਧ ਇਹਨੇ ਵੀਰ ਕਹਿੰਦਾ ਵੀ 13 ਕੁ ਲੀਟਰ, 13-14 ਚਵਾਇਆ ਵਾ ਦੁੱਧ। ਦੋਸਤੋ, ਬਾਕੀ ਤੁਹਾਡੀ ਸੇਵਾ ਤੇ ਹੈ, ਜਿੱਦਾਂ ਦੀ ਸੇਵਾ ਕਰੋ ਦੁੱਧ ਉਦਾਂ ਦਾ ਇਹਨਾਂ ਦੇ ਦੇਣਾ ਕਰਮਾਂ ਵਾਲੀਆਂ ਨੇ। ਚੰਗੇ ਕੱਦ ਕਾਠ ਦੀ ਦੋਸਤੋ, ਪੂਰਾ ਫੁੱਲ ਹੈਵੀ ਬੋਡੀ weight ਹੈ, ਵੱਡੇ ਸਟਰੈਚਰ ਦੀ ਹੈ। ਨੋਕ ਵਾਲਾ ਥਣ ਲੱਗਾ ਦੋਸਤੋ ਨੂੰ। ਅਡਰ ਕੁਆਲਿਟੀ ਦੋਸਤੋ ਸੂਣ ਦੇ ਟਾਈਮ ਤੱਕ ਕਾਫੀ ਵੱਡੀ ਤਿਆਰ ਕਰੂਗੀ। ਦੋਸਤੋ, ਪੂਰੀ ਜੈਡ ਬਲੈਕ ਹੈ, ਪੂਛ ਤੋਂ ਲੈ ਕੇ ਮੂੰਹ ਤੱਕ ਪੂਰੀ ਫੁੱਲ ਜੈਡ ਬਲੈਕ। ਥਣਾਂ ਥੁਣਾਂ ਦੀ ਕੁਆਲਿਟੀ ਦੋਸਤੋ ਨੇੜੇ ਤੋਂ ਚੈੱਕ ਕਰ ਲਓ। ਸੂਣ ਦੇ ਵਿੱਚ ਅਜੇ ਹਫ਼ਤਾ 10 ਦਿਨ ਖੜਦੀ, ਉਸ ਹਿਸਾਬ ਨਾਲ ਅਡਰ ਬਹੁਤ ਵੱਡਾ ਤਿਆਰ ਕਰੂਗੀ। ਹਾਂਜੀ ਵੀਰ ਜੀ, ਕਿੰਨਾ ਕੁ ਮੁੱਲ ਕਰਦੇ ਹੋ ਇਹਦਾ?
ਇਹਦਾ 1.10 ਕਰਦੇ ਜੀ।
ਮਾਣ ਤਾਣ ਹੋ ਜਾਊਗਾ ਜੀ?
ਉਹ ਜੋ ਮੌਕੇ ਤੇ ਹੋ ਜਾਊਗਾ ਜੀ।
ਠੀਕ ਹੈ ਜੀ। 2 ਨੰਬਰ ਬਾਰੇ ਵੀ ਦੱਸੀਏ ਇਹਦੇ ਬਾਰੇ। ਇਹਦੇ ਬਾਰੇ ਦੱਸੋ ਜੀ।
ਹਾਂਜੀ, ਇਹਦੇ ਬਾਰੇ?
ਹਾਂਜੀ।
ਇਹਦਾ ਵੀਰ ਜੀ ਵੇਖ ਲਓ ਕਿੱਦਾਂ ਦੀ ਹੈ, ਵੇਖ ਲਓ।
ਦੂਜਾ ਸੂਆ ਸੂਣੀ?
ਹਾਂਜੀ, ਦੂਜਾ ਹੀ ਵੀ।
ਕਿੰਨਾ ਕੁ ਟਾਈਮ ਖੜਦੀ ਹੈ?
ਇਹ ਦਿਹਾੜੀ ਡੰਗ 2-4 ਦਿਨ ਖੜੂਗੀ।
2-4 ਦਿਨ ਖੜੂਗੀ ਜੀ।
ਹਾਂਜੀ।
ਤੇ ਪਹਿਲੇ ਸੂਏ ਕੋਈ ਰਿਕਾਰਡ ਪਤਾ ਕੀਤਾ ਦੁੱਧ ਦਾ?
ਹਾਂਜੀ, ਹਾਂਜੀ, ਲਾਗੋਂ ਬੰਨੇ ਲਈ ਆ।
ਅੱਛਾ, ਕਿੰਨਾ ਕੁ ਚਵਾਇਆ ਪਹਿਲੇ ਸੂਏ ਨੇ?
14-15 ਕਿਲੋ ਚਵਾਇਆ।
14-15 ਕਿਲੋ।
ਹਾਂਜੀ।
ਠੀਕ ਹੈ ਜੀ, ਖੋਲੋ ਇਹਨੂੰ ਵੀ। ਦੋਸਤੋ, ਇਹ ਵੀ ਮੱਝ ਦੂਜਾ ਸੂਆ ਸੂਣੀ, ਫੁੱਲ ਹੈਵੀ ਬੋਡੀ weight, ਚੰਗੇ ਸਟਰੈਚਰ ਦੀ ਹੈ। ਦੁੱਧ ਪਹਿਲੇ ਸੂਏ ਕਹਿੰਦਾ ਇਹਨੇ ਵੀਰ 14 ਕੁ ਲੀਟਰ ਦੇ ਲਾਗੇ ਬੰਨੇ ਚਵਾਇਆ ਵਾ। ਨਿੱਕਾ ਨਿੱਕਾ ਦੋਸਤੋ ਸਿੰਗ ਹੈ ਤੇ ਚੰਗੇ ਵੱਡੇ ਕੱਦ ਕਾਠ ਦੀ, ਸੋਹਣੀ ਸੁਨੱਖੀ ਹੈ। ਅਡਰ ਕੁਆਲਿਟੀ ਦੋਸਤੋ ਸੂਣ ਦੇ ਟਾਈਮ ਤੱਕ ਕਾਫੀ ਵੱਡੀ ਤਿਆਰ ਕਰੂਗੀ ਅਜੇ। ਮੁੱਠੀ ਵਾਲਾ ਥਣ ਦੋਸਤੋ ਲੱਗਾ ਨੂੰ।
ਇਹਦੀ ਦੋਸਤੋ ਸਿਰਫ ਥੋੜੀ ਜਿਹੀ ਪੂਛ ਵਾਈਟ ਹੈ, ਬਾਕੀ ਇਹ ਵੀ ਪੂਰੀ ਜੈਡ ਬਲੈਕ ਹੈ। ਨੇੜ ਤੋਂ ਦੋਸਤੋ ਥਣ ਚੈੱਕ ਕਰ ਲਓ ਇੱਕ ਦੇ। ਪੁੱਛਦੇ ਆ ਵੀਰ ਤੋਂ ਕੀ ਮੁੱਲ ਕਰਦਾ ਵੀਰ ਦਾ। ਹਾਂਜੀ ਵੀਰ ਜੀ, ਕਿੰਨਾ ਮੁੱਲ ਕਰਦੇ ਦਾ?
ਇਹਦਾ ਇੱਕ ਵੀਹ ਕਰਦੇ ਜੀ।
ਇੱਕ ਵੀਹ।
ਹਾਂਜੀ।
ਕਿੰਨਾ ਕੁ ਮਾਨਤਾਨ ਹੋ ਜਾਊਗਾ?
ਮਾਨਤਾਨ ਮੌਕੇ ਤੇ ਜੋ ਆਖੋ ਕਰ ਲਾਂਗੇ।
ਅੱਛਾ ਜੀ, ਤੇ ਵੀਰ ਜੀ ਮਤਲਬ ਥਣਾਂ ਥੁਣਾਂ ਦੀ ਕਿਵੇਂ, ਸਾਫ਼ ਹੈ ਦੋਵੇਂ?
ਹਾਂ, ਬਿਲਕੁਲ ਸਾਫ਼ ਜੀ।
ਕੋਈ ਪੂਰ ਛੱਟਾ?
ਮੈਂ ਨਾ ਮਾਸਾ ਜਰੀ ਨਾ ਹੋਊਗਾ, ਇੰਨੇ ਪੈਸੇ ਲਾਉਣੇ ਭਰਾ।
ਠੀਕ ਹੈ ਜੀ।
ਹਾਂਜੀ।
ਦੋਸਤੋ, ਇਹਨਾਂ ਮੱਝਾਂ ਤੋਂ ਇਲਾਵਾ ਇੱਕ ਹੋਰ ਵੀ ਮੱਝ ਵੀਰ ਦੇ ਕੋਲ ਹੋ ਗਈ ਹੈ, ਉਹ ਵੀ ਤੁਹਾਨੂੰ ਦਿਖਾਉਂਦੇ ਹਾਂ।
ਇਹ ਕਰਦੀਆਂ ਇਹਨੂੰ ਲੱਗ
ਦੋਸਤੋ, ਇੱਕ ਆਹ ਮੱਝ ਤੁਹਾਨੂੰ ਦਿਖਾਉਣੀ, ਇਹ ਵੀ ਗੱਭਣ ਹੈ। ਇਹ ਵੀਰ ਕਿੰਨਾ ਕੁ ਟਾਈਮ ਖੜਦੀ ਹੈ ਸੂਣ 'ਚ?
ਇਹਦੇ 26 ਤਰੀਕ ਨੂੰ ਦਿਨ ਪੂਰੇ ਆ।
26 ਜੁਲਾਈ ਨੂੰ ਦੋਸਤੋ ਇਸ ਮੱਝ ਦੇ ਦਿਨ ਪੂਰੇ ਆ। ਸੂਆ ਕਿੰਨਵਾਂ ਸੂਣੀ ਵੀਰੇ?
ਤੀਜਾ ਸੂਣੀ ਹੈ।
ਤੀਜਾ ਸੂਆ ਦੋਸਤੋ ਇਹ ਸੂਣੀ ਹੈ। ਥਣਾਂ ਥੁਣਾਂ ਦੀ ਕੁਆਲਿਟੀ ਦੋਸਤੋ ਨੇੜੇ ਤੋਂ ਚੈੱਕ ਕਰ ਲਓ। ਡਿਟੇਲ ਆਪਾਂ ਸਾਰੀ ਵੀਰ ਤੋਂ ਪੁੱਛ ਲੈਂਦੇ ਇਹਦੀ ਕੀ ਦੱਸਦਾ ਡਿਟੇਲ। ਫੇਸ ਕੁਆਲਿਟੀ ਦੀ ਚੈੱਕ ਕਰ ਲਓ। ਇਹ ਵੀ ਦੋਸਤੋ ਚੰਗੇ ਵੱਡੇ ਕੱਦ ਕਾਠ ਦੀ ਹੈ। ਹਾਂਜੀ ਵੀਰ ਜੀ, ਕੀ ਇਹਦਾ ਮੁੱਲ ਕਿੰਨਾ ਕਰਦੇ ਆ?
ਹਾਂਜੀ।
ਇਹਦਾ ਲੈਣ ਦੇਣ ਪੱਕਾ ਹੀ 85,000 ਤੋਂ ਘੱਟ ਵੱਧ ਕਰਨਾ ਨਹੀਂਗਾ।
85 ਰੁਪਏ।
ਹਾਂਜੀ, 85,000।
85,000 ਰੁਪਏ।
85,000 ਚ ਦੇਣਾ।
ਹਾਂਜੀ।
ਕੋਈ ਮਾਨਤਾਨ ਥੋੜਾ ਬੜਾ ਦੇ ਦਊ।
ਉਹ ਹੋ ਜੂ ਮੌਕੇ ਤੇ।
ਠੀਕ ਹੈ ਜੀ। ਦੁੱਧ ਕਿੰਨਾ ਕੁ ਚਵਾਇਆ ਇਹਨੇ ਪਹਿਲੇ ਸੂਏ?
ਦੁੱਧ 12 ਕਿਲੋ ਦਊਗੀ।
12 ਕਿਲੋ ਦਊਗੀ ਦੁੱਧ ਜੀ। 12 ਕਿਲੋ ਦੋਸਤੋ ਦੁੱਧ ਵੀਰ ਦੱਸਦਾ, 12 13 ਕਿਲੋ ਦਊਗੀ ਐਤਕੀ ਇਹ।
12 13 ਕਿਲੋ ਦੁੱਧ ਦਿੰਦੀ ਰਹੀ। ਤੀਜਾ ਸੂਆ ਜੀ।
ਨੰਬਰ ਦੋਸਤੋ ਵੀਰ ਦਾ ਮੈਂ ਸਕਰੀਨ ਤੇ ਚਲਾ ਦੂੰਗਾ। ਬੰਦ ਵੀਰ, ਜਿਹੜੇ ਵੀਰ ਨੂੰ ਇਹ ਮੱਝ ਪਸੰਦ ਆਊਗੀ, ਵੀਰ ਨਾਲ ਫੋਨ ਤੇ ਗੱਲਬਾਤ ਕਰ ਸਕਦੇ ਜੇ। ਮੱਝਾਂ ਦੋਸਤੋ ਤਿੰਨ ਦਿਖਾਈਆਂ, ਤਿੰਨੇ ਚੰਗੇ ਵੱਡੇ ਕੱਦ ਕਾਠ ਦੀਆਂ, ਫੁੱਲ ਹੈਵੀ ਬੋਡੀ ਵੇਟ ਤਿੰਨਾਂ ਮੱਝਾਂ ਦੇ। ਲੈ ਆ ਵੀਰ ਬੰਦੇ।